ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਵੀਡੀਓ ਆ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਇਸ ਵੀਡੀਓ ਤੋਂ ਤੁਸੀਂ ਬਹੁਤ ਕੁਝ ਸਿੱਖ ਕੇ ਜਾਓਗੇ। ਜੇਕਰ ਤੁਸੀਂ ਕੁਝ ਸਿੱਖਿਆ ਇਸ ਵੀਡੀਓ ਤੋਂ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦੇਣਾ। ਆਜੋ ਜੀ, ਕਰ ਲੈਂਦੇ ਹਾਂ ਅੱਜ ਦੀ video start. In classe non si può fumare. In classe non si può fumare. Class ਵਿੱਚ ਸਿਗਰਟ ਨਹੀਂ ਪੀਤੀ ਜਾ ਸਕਦੀ। ਕਲਾਸ ਵਿੱਚ ਸਿਗਰਟ ਨਹੀਂ ਪੀਤੀ ਜਾ ਸਕਦੀ, ਕਹਿਣ ਦਾ ਭਾਵ ਕੋਈ ਵੀ ਨਹੀਂ ਪੀ ਸਕਦਾ। ਠੀਕ ਹੈ ਜੀ, ਕਿਸੇ ਇੱਕ ਬੰਦੇ ਨੂੰ ਤੁਸੀਂ ਨਹੀਂ ਕਹਿ ਰਹੇ, ਇਹ ਸੈਂਟੈਂਸ ਸਾਰਿਆਂ ਦੇ ਲਈ ਬਣਿਆ ਹੈ, ਜਾਣੀ ਕਿ ਸਭ ਦੇ ਉੱਤੇ ਲਾਗੂ ਹੁੰਦਾ ਹੈ। La domenica non si lavora. La domenica non si lavora. ਐਤਵਾਰ ਕੰਮ ਨਹੀਂ ਕੀਤਾ ਜਾਂਦਾ। ਹਾਂਜੀ, ਸਾਰਿਆਂ ਦੁਆਰਾ ਕੰਮ ਨਹੀਂ ਕੀਤਾ ਜਾਂਦਾ, ਸਾਰਿਆਂ ਨੂੰ ਛੁੱਟੀ ਹੁੰਦੀ ਹੈ। La domenica non si lavora. Da quella collina si vede il mare. Da quella collina si vede il mare. ਉਸ ਪਹਾੜੀ ਤੋਂ ਸਮੁੰਦਰ ਦੇਖਿਆ ਜਾਂਦਾ ਹੈ। ਉਸ ਪਹਾੜੀ ਤੋਂ ਸਮੁੰਦਰ ਦੇਖਿਆ ਜਾਂਦਾ ਹੈ ਸਾਰਿਆਂ ਦੁਆਰਾ, ਮਤਲਬ ਉੱਥੇ ਜਾ ਕੇ ਹੀ, ਉਸ ਪਹਾੜੀ 'ਤੇ ਜਾ ਕੇ ਹੀ ਸਮੁੰਦਰ ਦਿਖਦਾ ਹੈ। Non si fa la pizza così. Non si fa la pizza così. ਇਸ ਤਰ੍ਹਾਂ ਪੀਜ਼ਾ ਨਹੀਂ ਬਣਾਉਂਦੇ, ਮਤਲਬ ਪੀਜ਼ਾ ਇਸ ਤਰ੍ਹਾਂ ਨਹੀਂ ਬਣਾਇਆ ਜਾਂਦਾ। ਇੱਕ ਹਾਈਪ ਵਾਲਾ ਬਟਨ YouTube ਨੇ ਨਵਾਂ ਸਟਾਰਟ ਕੀਤਾ, ਪਲੀਜ਼ ਉਸ ਹਾਈਪ ਵਾਲੇ ਬਟਨ 'ਤੇ ਜ਼ਰੂਰ ਕਲਿੱਕ ਕਰਿਆ ਕਰੋ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ, ਲਾਈਕ ਅਤੇ ਇੱਕ ਕਮੈਂਟ ਵੀ ਕਰਕੇ ਜ਼ਰੂਰ ਦੱਸਿਆ ਕਰੋ। Non si entra, non si entra senza permesso. Non si entra senza permesso ਦਾ ਭਾਵ ਹੁੰਦਾ ਹੈ ਕਿ ਬਿਨਾਂ ਪਰਮਿਸ਼ਨ ਤੋਂ ਅੰਦਰ ਐਂਟਰ ਨਹੀਂ ਕੀਤਾ ਜਾਂਦਾ, ਨਹੀਂ ਕਰਨਾ ਚਾਹੀਦਾ ਜਾਂ ਨਹੀਂ ਕੀਤਾ ਜਾਂਦਾ। ਮਤਲਬ ਇਹ ਕਾਨੂੰਨ ਸਭ ਦੇ ਉੱਤੇ ਲਾਗੂ ਹੁੰਦਾ, ਸਭ ਨੂੰ ਕਿਹਾ ਜਾਂਦਾ ਹੈ ਕਿ ਕਿਸੇ ਦੀ ਪਰਮਿਸ਼ਨ ਤੋਂ ਬਿਨਾਂ ਐਂਟਰੀ ਨਹੀਂ ਕਰਨੀ ਚਾਹੀਦੀ। Non si entra senza permesso. Non si usa, non si usa il cellulare durante la lezione. ਮਤਲਬ ਲੈਸਨ ਦੇ ਦੌਰਾਨ ਫੋਨ ਨਹੀਂ ਵਰਤਿਆ ਜਾਂਦਾ ਜਾਂ ਫੋਨ ਦੀ ਵਰਤੋਂ ਨਹੀਂ ਕੀਤੀ ਜਾਂਦੀ। ਕਿਹਾ ਜਾਂਦਾ ਕਿ ਫੋਨ ਨਹੀਂ ਵਰਤਣਾ ਕਿਸੇ ਨੇ ਵੀ, ਮਤਲਬ ਇਹ ਗੱਲ ਵੀ ਸਾਰਿਆਂ ਉੱਤੇ ਲਾਗੂ ਹੁੰਦੀ ਹੈ। ਜਿਹੜੇ ਇਹ ਵਾਕ ਨੇ ਤੁਸੀਂ ਸਾਰਿਆਂ ਦੇ ਪੱਧਰ 'ਤੇ ਯੂਜ਼ ਕਰ ਸਕਦੇ ਹੋ, ਮਤਲਬ ਕਿਸੇ ਇੱਕ ਪਰਸਨ ਉੱਤੇ ਜਦੋਂ ਨਹੀਂ ਕਹਿਣਾ ਚਾਹੁੰਦੇ।
Non si lascia la spazzatura in giro. Non si lascia la spazzatura in giro ਮਤਲਬ ਕੂੜਾ ਕਰਕਟ ਸਾਨੂੰ ਇੱਧਰ ਇੱਧਰ ਨਾ ਸੁੱਟੋ। ਕਹਿਣ ਦਾ ਭਾਵ ਸਭ ਨੂੰ ਇਹ ਇੰਸਟਰਕਸ਼ਨ ਦਿੱਤੀ ਜਾਂਦੀ ਹੈ ਕਿ ਕੂੜਾ ਕਰਕਟ ਇੱਧਰ ਉੱਧਰ ਨਹੀਂ ਸੁੱਟਣਾ ਚਾਹੀਦਾ। Non si urla, non si urla in biblioteca. Library ਦੇ ਵਿੱਚ ਰੌਲਾ ਨਹੀਂ ਪਾਇਆ ਜਾਂਦਾ। ਕਾਮਨ ਗੱਲ ਆ ਕਿ ਸਾਰੇ ਉੱਥੇ ਸ਼ਾਂਤੀ ਦੇ ਨਾਲ ਪੜ੍ਹਦੇ ਆ। Non si urla ਦਾ ਭਾਵ ਹੈ ਕਿ ਕਿਸੇ ਨੇ ਵੀ ਨਹੀਂ ਇਹ ਕੰਮ ਕਰਨਾ, ਸਾਰਿਆਂ ਨੂੰ ਕਿਹਾ ਗਿਆ ਇਸ ਤਰੀਕੇ ਦੇ ਨਾਲ। Non si mangia il cibo scaduto ਮਤਲਬ ਐਕਸਪਾਇਰ ਹੋਇਆ ਹੋਇਆ ਫੂਡ ਨਹੀਂ ਖਾਧਾ ਜਾਂਦਾ, ਸਾਰੇ ਨਹੀਂ ਖਾਂਦੇ। ਮਿਆਦ ਪੁੱਗਿਆ ਭੋਜਨ ਨਾ ਖਾਓ ਜਾਂ ਨਹੀਂ ਖਾਧਾ ਜਾਂਦਾ। Non si mangia il cibo scaduto। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Si vendono i fiori al mercato. Si vendono i fiori al mercato. ਫੁੱਲ ਬਾਜ਼ਾਰ ਵਿੱਚ ਵਿਕਦੇ ਹਨ, ਮਤਲਬ ਜਿਹੜੇ ਫੁੱਲ ਨੇ ਉਹ ਬਾਜ਼ਾਰ ਵਿੱਚ ਵੇਚੇ ਜਾਂਦੇ ਨੇ। ਠੀਕ ਹੈ ਜੀ। ਹੁਣ si vendono ਕਿਉਂ ਆਇਆ? ਕਿਉਂਕਿ fiori ਸ਼ਬਦ ਆ ਸਾਡਾ ਪਲੂਰਲ ਆ। Si parla italiano in Italia. Italy ਦੇ ਵਿੱਚ ਇਟਾਲੀਅਨ ਬੋਲੀ ਜਾਂਦੀ ਹੈ। Si parla italiano ਮਤਲਬ ਸਾਰਿਆਂ ਦੁਆਰਾ ਬੋਲੀ ਜਾਂਦੀ ਹੈ। Si parla ਦਾ ਮਤਲਬ ਕੀ ਆ? ਇਟਲੀ ਦੇ ਵਿੱਚ ਜਿੰਨੇ ਵੀ ਲੋਕ ਆ ਉਹ ਇਟਾਲੀਅਨ ਬੋਲਦੇ ਨੇ। Si fa jogging al parco. Si fa jogging al parco. Park ਵਿੱਚ ਜੋਗਿੰਗ ਕੀਤੀ ਜਾਂਦੀ ਆ, ਮਤਲਬ ਭੱਜਿਆ ਜਾਂਦਾ ਹੈ ਪਾਰਕ ਦੇ ਵਿੱਚ। ਸਾਰੇ ਕਿੱਥੇ ਜੋਗਿੰਗ ਕਰਦੇ ਆ? ਪਾਰਕ ਦੇ ਵਿੱਚ। Si apre un conto in banca. Si apre un conto in banca. ਖਾਤਾ ਬੈਂਕ ਵਿੱਚ ਖੁੱਲ੍ਹਦਾ ਹੈ। ਹਾਂਜੀ, ਅਸੀਂ ਖਾਤਾ ਕਿੱਥੇ ਖੁੱਲ੍ਹਾਉਂਦੇ ਹਾਂ? ਬੈਂਕ ਦੇ ਵਿੱਚ। Si richiedono prestiti per comprare una casa. ਮਤਲਬ ਘਰ ਖਰੀਦਣ ਦੇ ਲਈ ਕਰਜ਼ੇ ਮੰਗੇ ਜਾਂਦੇ ਨੇ, ਮੰਗ ਕੀਤੀ ਜਾਂਦੀ ਹੈ ਕਰਜ਼ਿਆਂ ਦੀ। ਕਿੱਥੋਂ ਮੰਗ ਕਰਦੇ ਹਾਂ ਅਸੀਂ? ਬੈਂਕ 'ਚੋਂ, ਮਤਲਬ ਸਾਰੇ ਜਾਣੇ ਉੱਥੋਂ ਹੀ ਮੰਗਦੇ ਨੇ ਕਰਜ਼ਾ ਬੈਂਕ 'ਚੋਂ। Prestiti ਦਾ ਮਤਲਬ ਹੁੰਦਾ ਉਧਾਰ, ਇੱਥੇ ਜ਼ਿਆਦਾ ਆ ਗਿਆ ਤਾਂ ਕਰਕੇ ਅਸੀਂ richiedono ਲਗਾਇਆ। Si inviano le lettere tramite posta ਮਤਲਬ ਪੱਤਰ ਨੇ ਜਿਹੜੇ, ਲੈਟਰ ਨੇ ਜਿਹੜੇ, ਉਹ ਡਾਕ ਰਾਹੀਂ ਭੇਜੇ ਜਾਂਦੇ ਨੇ। ਸਾਰੇ ਆਪਣੇ ਲੈਟਰ ਵਗੈਰਾ ਡਾਕ ਰਾਹੀਂ ਭੇਜਦੇ ਹਨ।
ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇਕਰ ਵੀਡੀਓ ਪਸੰਦ ਆ ਰਹੀ ਹੈ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Si fa una fila per spedire un pacco. Si fa una fila ਦਾ ਮਤਲਬ ਹੁੰਦਾ ਹੈ ਲਾਈਨ ਲਗਾਈ ਜਾਂਦੀ ਹੈ ਸਭ ਦੁਆਰਾ। Per spedire un pacco, ਇੱਕ ਪਾਰਸਲ ਭੇਜਣ ਦੇ ਲਈ। Si fa una fila per spedire un pacco.
Si studiano molte materie a scuola. School ਦੇ ਵਿੱਚ ਬਹੁਤ ਸਾਰੇ ਵਿਸ਼ਿਆਂ ਦੀ ਪੜ੍ਹਾਈ ਹੁੰਦੀ ਹੈ ਜਾਂ ਕੀਤੀ ਜਾਂਦੀ ਹੈ ਸਟੂਡੈਂਟ ਦੁਆਰਾ। Si studiano molte materie a scuola. Non si deve parlare durante i pasti. Non si deve parlare, ਗੱਲ ਨਹੀਂ ਕਰਨੀ ਚਾਹੀਦੀ, durante i pasti, ਖਾਣੇ ਦੇ ਦੌਰਾਨ, ਜਦੋਂ ਅਸੀਂ ਕੁਝ ਖਾ ਰਹੇ ਹੋਈਏ। ਇਹ ਗੱਲ ਸਾਰਿਆਂ ਨੂੰ ਕਹੀ ਜਾਂਦੀ ਹੈ। It means ਇਹ ਵਾਲੇ ਵਾਕ ਤੁਸੀਂ ਕਿਸੇ ਇੱਕ ਸਪੈਸੀਫਿਕ ਪਰਸਨ ਨੂੰ ਰਿਲੇਟ ਕਰਕੇ ਨਹੀਂ ਬੋਲਦੇ, ਇਹ ਉਦੋਂ ਬੋਲੇ ਜਾਂਦੇ ਆ ਜਦੋਂ ਅਸੀਂ ਜਨਰਲੀ ਗੱਲ ਕਰਨੀ ਆ। Si può chiedere aiuto, ਲੋੜ ਦੇ ਅਨੁਸਾਰ ਮੰਗ ਕੀਤੀ ਜਾ ਸਕਦੀ ਹੈ ਮਦਦ ਦੀ। Se necessario, ਮਤਲਬ ਜੇ ਲੋੜ ਹੋਵੇ। Si può chiedere aiuto, ਮਦਦ ਮੰਗੀ ਜਾ ਸਕਦੀ ਹੈ। Non si deve usare le parolacce. Non si deve usare le parolacce, ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ। Parolacce ਦਾ ਭਾਵ ਹੁੰਦਾ ਗਾਲਾਂ। Non si deve usare, ਸਾਨੂੰ ਇਹ ਨਹੀਂ ਵਰਤਣੀਆਂ ਚਾਹੀਦੀਆਂ ਜਾਂ ਨਹੀਂ ਕੱਢਣੀਆਂ ਚਾਹੀਦੀਆਂ ਗਾਲਾਂ। ਨੈਕਸਟ ਵਾਕ ਦੇਖਦੇ ਹਾਂ ਜੀ। Si deve bere molta acqua ogni giorno. Si deve bere molta acqua ogni giorno. ਹਰ ਰੋਜ਼ ਬਹੁਤ ਸਾਰਾ ਪਾਣੀ ਪੀਤਾ ਜਾਣਾ ਚਾਹੀਦਾ ਹੈ। ਮਤਲਬ ਸਾਰਿਆਂ ਨੂੰ ਇਹ ਕੰਮ ਕਰਨਾ ਜ਼ਰੂਰੀ ਆ, ਕਿਉਂਕਿ ਪਾਣੀ ਸਿਹਤ ਦੇ ਲਈ ਵਧੀਆ ਮੰਨਿਆ ਗਿਆ ਹੈ। Si guida a destra in Italia. Si guida a destra in Italia. Italy ਵਿੱਚ ਸੱਜੇ ਪਾਸੇ ਗੱਡੀ ਚਲਾਈ ਜਾਂਦੀ ਹੈ। ਕਿਹਨਾਂ ਦੁਆਰਾ? ਸਾਰਿਆਂ ਦੁਆਰਾ। Si guida. Si deve rispettare le regole della strada. Si deve rispettare le regole della strada. ਸੜਕ ਦੇ ਨਿਯਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਮਤਲਬ ਕੀਤਾ ਜਾਣਾ ਚਾਹੀਦਾ ਹੈ ਸੜਕ ਦੇ ਰੂਲਾਂ ਦਾ, ਯਾਨੀ ਕਿ ਰੇਗੋਲਿਆਂ ਦਾ। Si deve raccontare la verità. Si deve raccontare la verità. ਸੱਚਾਈ ਦੱਸਣੀ ਚਾਹੀਦੀ ਆ। ਮਤਲਬ ਸਾਰਿਆਂ 'ਤੇ ਗੱਲ ਢੁਕਦੀ ਆ ਕਿ ਸਾਰਿਆਂ ਨੂੰ ਸੱਚਾਈ ਹੀ ਦੱਸਣੀ ਚਾਹੀਦੀ ਆ ਜਾਂ ਸੱਚ ਦੱਸਣਾ ਚਾਹੀਦਾ ਆ। Verità ਹੁੰਦੀ ਹੈ ਸੱਚਾਈ। Si prega in chiesa. Si prega in chiesa ਮਤਲਬ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਜਾਂਦੀ ਹੈ ਜਾਂ ਚਰਚਾਂ ਦੇ ਵਿੱਚ ਪ੍ਰਾਰਥਨਾ ਕੀਤੀ ਜਾਂਦੀ ਹੈ। Pregare ਦਾ ਮਤਲਬ ਹੁੰਦਾ ਪ੍ਰਾਰਥਨਾ ਕਰਨਾ। In palestra si sude. In palestra si sude ਮਤਲਬ ਜਿਮ ਵਿੱਚ ਪਸੀਨਾ ਆਉਂਦਾ ਹੈ ਜਾਂ ਪਸੀਨਾ ਬਹਾਇਆ ਜਾਂਦਾ ਹੈ। ਸਾਰੇ ਜਿਮ ਦੇ ਵਿੱਚ ਕੀ ਕਰਦੇ ਨੇ? ਆਪਣਾ ਪਸੀਨਾ ਕੱਢਦੇ ਨੇ ਜਾਂ ਬਹਾਉਂਦੇ ਨੇ ਉੱਥੇ ਜਾ ਕੇ ਐਕਸਰਸਾਈਜ਼ ਕਰਕੇ। ਨੈਕਸਟ ਵਾਕ ਹੈ ਜੀ, La mattina si fa la doccia. ਸਵੇਰ ਨੂੰ ਇਸ਼ਨਾਨ ਕੀਤਾ ਜਾਂਦਾ ਹੈ ਜਾਂ ਨਹਾਇਆ ਜਾਂਦਾ ਹੈ। ਸਾਰੇ ਹੀ ਤਕਰੀਬਨ ਇਹ ਕੰਮ ਕਰਦੇ ਨੇ। ਕਹਿਣ ਦਾ ਮਤਲਬ ਤੁਸੀਂ ਇੱਥੇ ਇਕੱਲੇ ਇਕੱਲੇ ਪਰਸਨ ਦਾ ਨਹੀਂ ਦੱਸ ਰਹੇ, ਸਾਰਿਆਂ ਦੇ ਬਿਹਾਫ 'ਤੇ ਗੱਲ ਕਰ ਰਹੇ ਹੋ ਕਿ ਸਵੇਰੇ ਇਸ਼ਨਾਨ ਕੀਤਾ ਜਾਂਦਾ ਹੈ।
ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਆ। ਜੇ ਪਸੰਦ ਆ ਰਹੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। La notte si dorme, ਰਾਤ ਨੂੰ ਸੋਇਆ ਜਾਂਦਾ ਹੈ। ਆਬਵੀਅਸ ਆ ਕਿ ਰਾਤ ਨੂੰ ਸਾਰੇ ਜਾਣੇ ਸੌਂਦੇ ਹਨ। ਤੁਹਾਨੂੰ ਇਹ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ। Dopo aver sporcato si lava le mani, ਮਤਲਬ ਹੱਥ ਗੰਦਾ ਕਰਨ ਤੋਂ ਬਾਅਦ ਧੋਏ ਜਾਂਦੇ ਨੇ। ਜਦੋਂ ਸਾਡੇ ਹੱਥ ਗੰਦੇ ਹੋ ਜਾਂਦੇ ਆ, aver sporcato ਹੁੰਦਾ ਕਿ ਜਦੋਂ ਹੱਥ ਗੰਦੇ ਹੋ ਜਾਣ ਤਾਂ ਧੋਏ ਜਾਂਦੇ ਨੇ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।